ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੈਂ ਸੰਵਿਧਾਨ ਨੂੰ ਕਦੋਂ ਕਿਹਾ ਮੈਂ ਨਹੀਂ ਮੰਨਦਾ? ਮੈਂ ਤੇ ਮੰਨਦਾ ਵਾਂ। ਮੇਰੇ ਮੂੰਹੋਂ ਕਦੋਂ ਸੁਣਿਆ ਮੈਂ ਨਹੀਂ ਮੰਨਦਾ? ਮੈਂ ਤੇ ਮੰਨਦਾ ਵਾਂ, ਮੈਂ ਅੱਜ ਵੀ ਕਹਿੰਦਾ ਮੰਨਦਾ ਮੰਨਦਾ ਸੰਵਿਧਾਨ ਨੂੰ ਭਾਜੀ।
ਸੰਵਿਧਾਨ ਨੂੰ ਮੰਨ- ਹਾਂਜੀ ਹਾਂਜੀ
ਮੈਂ ਜੇ ਸੰਵਿਧਾਨ ਨੂੰ ਨਾ ਮੰਨਦਾ ਹੋਵਾਂ ਤੇ ਮੈਂ ਮਾਨਯੋਗ ਕੋਰਟ ਕੋ ਕਿਉਂ ਜਾਵਾਂ ਸੰਨੀ ਵਾਸਤੇ?
ਜੀ।
ਮਾਨਯੋਗ ਕੋਰਟ ਤੋਂ ਹੀ ਜਾਣਾ ਪਿਆ।
ਜੀ।
ਜੋ ਸਾਡਾ ਪ੍ਰੋਸੈਸ ਆ ਹਨਾ, ਅਸੀਂ ਉੱਥੋਂ ਹੀ ਚੱਲਾਂਗੇ।
ਬਿਲਕੁਲ।
ਮੈਂ ਹੁਣ ਘਰੋਂ ਬੈਠਾ ਕਹੀ ਜਾਵਾਂ ਕਿ ਨਹੀਂ, ਤੁਸੀਂ ਇਦਾਂ ਕਰ ਦਿਓ, ਤੁਸੀਂ ਇਦਾਂ ਕਰ ਦਿਓ, ਇਹ ਚੀਜ਼ ਵੇਖੋ ਕਿਤੇ ਨਾ ਕਿਤੇ ਗਲਤ ਹੈ।
ਜੀ। ਜੀ।
ਇਹ ਚੀਜ਼ ਮੇਰੇ ਮਨ ਦੇ ਵਿੱਚ ਨਾ ਅੱਜ ਹੈਗੀ, ਨਾ ਕੱਲ ਹੈਗੀ, ਕਦੀ ਵੀ ਨਹੀਂ ਹੋਣੀ। ਸੰਵਿਧਾਨ ਨੂੰ ਵੇਖੋ, ਆਪਾਂ ਸੰਵਿਧਾਨ ਨੂੰ ਅੱਗੇ ਰੱਖ ਕੇ ਇਲੈਕਸ਼ਨ ਲੜਦੇ ਪਏ ਹਾਂ।
ਜੀ।
ਤੇ ਜੇ ਮੈਂ ਅੱਜ ਕਹਿੰਦਾ ਸੰਵਿਧਾਨ ਨੂੰ ਨਹੀਂ ਮੰਨਦਾ ਵਾ, ਤਾਂ ਫਿਰ ਮੈਂ ਗਲਤ ਆ ਭਾਜੀ?
ਜੀ।
ਮੈਂ ਸੰਗਤਾਂ ਦਾ ਭਲਾ ਕਰਨ ਆਇਆ। ਇਹ ਸਾਰੇ ਹੀ ਇੱਕ ਹਿਸਾਬ ਨਾਲ ਸੰਵਿਧਾਨ ਨੂੰ ਮੰਨਦੇ ਤੇ ਫੇਰ ਹੀ ਭਲਾ ਕਰਨ ਆਉਂਦੇ ਪਏ। ਉਹ ਚੀਜ਼ ਭਾਈ ਸਾਡੇ 'ਚ ਜ਼ਰੂਰ ਭਾਜੀ ਸੰਵਿਧਾਨ ਨੂੰ ਮੰਨ ਕੇ ਸਾਰੇ ਕੰਮ ਹੋਣੇ ਆ ਜੀ ਇਹ ਚੀਜ਼ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ Nazar ਨਿਊਜ਼ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਆਸ ਕਰਦਾ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਅਰਦਾਸ ਵੀ ਤਰਨਤਾਰਨ ਹਲਕੇ ਦੇ ਲੋਕ ਇਹੀ ਕਰ ਰਹੇ ਨੇ ਕਿ ਕੋਈ ਜਿੱਤੇ ਕੋਈ ਹਾਰੇ, ਵੋਟ ਜਿਹਨੂੰ ਵੀ ਜਿਸਨੇ ਪਾਉਣੀ ਆਪਣੀ ਅ, ਮਤ ਦਾ ਦਾਨ ਕਰਨਾ ਪਾਵੇ, ਲੇਕਿਨ ਮਾਹੌਲ ਜਿਹੜਾ ਉਹ ਸ਼ਾਂਤੀਪੂਰਵਕ ਰਵੇ ਤੇ ਸਭ ਦੀ ਅਰਦਾਸ ਇਹੀ ਆ। ਭਾਈ ਮਨਦੀਪ ਸਿੰਘ ਜੀ ਖਾਲਸਾ ਸਾਡੇ ਨਾਲ ਮੌਜੂਦ ਨੇ, ਜੋ ਕਿ ਪੰਥ ਦੇ ਸਾਂਝੇ ਉਮੀਦਵਾਰ ਨੇ ਅਤੇ ਚੋਣ ਨਿਸ਼ਾਨ ਨੂੰ ਲੈ ਕੇ ਵੀ ਜਿਹੜੀ ਆ ਉਹ ਕਾਫੀ ਚਰਚਾ ਹੋ ਰਹੀ ਹੈ ਕਿ ਭਾਈ ਮਨਦੀਪ ਸਿੰਘ ਜੀ ਨੂੰ ਜਿਹੜਾ ਚੋਣ ਨਿਸ਼ਾਨ ਮਿਲਿਆ ਬਾਲਟੀ। ਇਸ ਤੋਂ ਪਹਿਲਾਂ ਪੰਥ ਦਾ ਇੱਕ ਚੋਣ ਨਿਸ਼ਾਨ ਸੀਗਾ ਦੋ ਹਜ਼ਾਰ ਅ, ਜਦੋਂ ਚੌਵੀ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਈਆਂ, ਉਦੋਂ ਅ, ਮਾਈਕ ਚੋਣ ਨਿਸ਼ਾਨ ਕਾਫੀ ਫੇਮਸ ਸੀਗਾ, ਲੇਕਿਨ ਹੁਣ ਬਾਲਟੀ ਚੋਣ ਨਿਸ਼ਾਨ ਮਿਲਿਆ ਹੈ, ਉਸ ਨੂੰ ਲੈ ਕੇ ਪਿੰਡੋਂ ਪਿੰਡੀ ਜਿਹੜਾ ਚੋਣ ਪ੍ਰਚਾਰ ਕਰਨ ਜਾ ਰਹੇ ਨੇ, ਆਪਣੇ ਸਮਰਥਕਾਂ ਨੂੰ ਕੀ ਕਹਿਣਾ ਚਾਹੁੰਦੇ ਨੇ, ਗੱਲਬਾਤ ਕਰਦੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਸਾਨੂੰ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਜੀ ਨਹੀਂ, ਵੇਖੋ ਤੁਹਾਡਾ ਰਾਈਟ ਬਣਦਾ ਜੀ, ਤੁਹਾਨੂੰ ਸਮਾਂ ਦੇਣਾ ਵੀ ਪੈਣਾ, ਪਰ ਜਿੱਥੇ ਮਰਜ਼ੀ ਹੋਈਏ ਸਾਨੂੰ ਗੱਡੀ ਖਿਲਾਰਨੀ ਪੈਣੀ, ਜੇ ਨਾ ਖਿਲਾਰੀਏ ਫਿਰ ਗੁੱਸਾ ਕਰ ਲੈਂਦੇ।
ਜੀ ਜੀ ਨਹੀਂ ਨਹੀਂ ਬਾਬਾ।
ਪਰ ਆਪਾਂ ਗੁੱਸਾ ਨਹੀਂ ਕਿਸੇ ਨੂੰ ਹੋਣ ਦੇਣਾ, ਨਾਰਾਜ਼ ਨਹੀਂ ਕਰਨਾ।
ਅ, ਭਾਈ ਸਾਹਿਬ ਜੀ, ਚੋਣ ਨਿਸ਼ਾਨ ਮਿਲਣ ਤੋਂ ਬਾਅਦ ਕਿਹੋ ਜਿਹਾ ਚੋਣ ਪ੍ਰਚਾਰ ਚੱਲ ਰਿਹਾ ਹੈ ਪਿੰਡਾਂ ਦੇ ਵਿੱਚ? ਕਿਹੜਾ ਚੋਣ ਨਿਸ਼ਾਨ ਮਿਲਿਆ ਹੈ, ਕਿੰਨਾ ਨੰਬਰ ਆ, ਜਿੰਨੇ ਵੀ ਸਮਰਥਕ ਆ ਜਿਹੜੇ ਪਿੰਡੋਂ ਪਿੰਡੀ ਮਿਲ ਰਹੇ ਆ, ਉਹਨਾਂ ਨੂੰ ਅਪੀਲ ਕੀ ਹੈ?
ਦੇਖੋ, ਮੈਂ ਤੁਹਾਡੇ ਮਾਧਿਅਮ ਲਈ ਤੇ ਪਹਿਲਾਂ ਤੇ ਤੁਹਾਡਾ ਧੰਨਵਾਦ ਵੀ ਕਰਦਾ ਵਾਂ। ਮੈਂ ਇਹੋ ਦੱਸਣਾ ਚਾਹੁੰਦਾ ਵਾਂ ਕਿ ਮੇਰਾ ਚੋਣ ਨਿਸ਼ਾਨ ਬਾਲਟੀ ਹੈ।
ਜੀ ਜੀ।
ਚੌਦਾਂ ਨੰਬਰ ਤੇ ਮੇਰਾ ਚੋਣ ਨਿਸ਼ਾਨ ਹੈ। ਮੇਰਾ ਨਾਮ ਮਨਦੀਪ ਸਿੰਘ ਖਾਲਸਾ ਵਾ, ਪਿੱਛੇ ਖਾਲਸਾ ਲੱਗਦਾ ਮੇਰੇ।
ਜੀ, ਜੀ ਜੀ।
ਠੀਕ ਹੈ, ਕਿਉਂਕਿ ਦੇਖੋ ਹੁਣ ਇੱਕ ਮਨਦੀਪ ਸਿੰਘ ਹੋਰ ਵੀ ਆ ਚੁੱਕਾ, ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਜੀ,
ਇਹ ਚਲੋ ਤੁਹਾਨੂੰ ਪਤਾ ਸਰਕਾਰਾਂ ਦੀਆਂ ਚਾਲਾਂ ਪਹਿਲਾਂ ਵੀ ਚੱਲਦੀਆਂ ਰਹੀਆਂ ਵਾ ਕਿ ਵੇਖੋ ਮਤਲਬ ਮੈਨੂੰ ਇਹ ਸਮਝ ਲੱਗਦੀ ਖਾਲੀ ਮਨਦੀਪ ਸਿੰਘ ਹੀ ਦੂਜਾ ਕਿਉਂ ਪੈਦਾ ਕੀਤਾ ਹੈ?
ਜੀ ਜੀ।
ਪਹਿਲਾਂ ਵੀ ਮਤਲਬ ਕੋਈ ਹੋਰ ਵੀ ਨਾਂ ਵੀ ਪੈਦਾ ਕਰ ਸਕਦੇ, ਕਾਫੀ ਹੋਰ ਵੀ ਯਾਦ ਲੜਦੇ ਪਏ ਸੀ, ਖਾਲੀ ਮਨਦੀਪ ਸਿੰਘ ਨੂੰ ਕਿਉਂ ਟਾਰਗੇਟ ਕਰਦੇ ਪਏ?
ਜੀ ਜੀ। ਜੀ ਜੀ ਜੀ।
ਬਾਕੀ ਮੇਰਾ ਚੋਣ ਨਿਸ਼ਾਨ ਜਿਹੜਾ ਹੈਗਾ ਵਾ ਤੁਹਾਡਾ ਬਾਲਟੀ ਹੈ ਤੇ ਚੌਦਾਂ ਨੰਬਰ ਤੇ ਮੇਰਾ ਚੋਣ ਨਿਸ਼ਾਨ ਹੈ।
ਜੀ ਜੀ।
ਬਾਕੀ ਸਾਰੇ ਵੀਰ ਭਰਾਵਾਂ ਨੂੰ ਮੈਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਨਾ ਚਾਹੁੰਦਾ ਵਾਂ, ਹੁਣ ਵੇਖੋ ਤੁਹਾਡੇ ਕੋਲ ਸਾਰਿਆਂ ਨੇ ਆਣਾ ਵਾ, ਚਾਹੇ ਝਾੜੂ ਵਾਲੇ ਲਾ ਲਓ, ਚਾਹੇ ਕਾਂਗਰਸੀ ਲਾ ਲਓ, ਚਾਹੇ ਫੁੱਲ ਵਾਲੇ ਲਾ ਲਓ, ਚਾਹੇ ਜਿਹੜਾ ਮਰਜ਼ੀ ਹੋਰ ਵੀ ਲਾਣਾ ਹਨਾ, ਸਾਰਿਆਂ ਨੇ ਆਉਣਾ ਵਾ, ਤੁਹਾਨੂੰ ਸਾਰਿਆਂ ਨੇ ਪੈਸੇ ਵੀ ਦੇਣੇ ਆ।
ਜੀ ਜੀ। ਜੀ ਜੀ। ਜੀ।
ਤੁਹਾਨੂੰ ਰਾਸ਼ਨ ਵੀ ਦੇਣਾ, ਤੁਹਾਨੂੰ ਸੂਟ ਵੀ ਦੇਣੇ ਆ, ਤੁਹਾਨੂੰ ਬਹੁਤ ਸਾਰਾ ਕੁਝ ਦੇਣਾ ਇਹਨਾਂ ਨੇ, ਸਾਰਾ ਕੁਝ ਲਿਓ ਇਹਨਾਂ ਕੋਲ, ਬਸ ਨਸ਼ਾ ਨਾ ਲਿਓ, ਸ਼ਰਾਬ ਸ਼ਰੂਬ ਇਹ ਚੀਜ਼ਾਂ ਨਾ ਲਿਓ, ਕਿਉਂਕਿ ਜਿਹੜਾ ਸਮਾਨ ਤੁਹਾਨੂੰ ਦੇਣਾ ਤੁਹਾਡਾ ਹੀ ਹੈ, ਤੁਹਾਨੂੰ ਵਾਪਸ ਕਰਨ ਆਉਂਦੇ ਵੇ।
ਜੀ।
ਤੁਸੀਂ ਲਵੋ ਜ਼ਰੂਰ, ਪਰ ਵੋਟਾਂ ਪਾਰਟੀ ਦੇ ਨਿਸ਼ਾਨ ਤੇ ਪਾਇਓ, ਚੌਦਾਂ ਨੰਬਰ ਤੇ ਪਾ ਦਿਓ ਬਸ, ਕਿਉਂਕਿ ਕੰਮ ਤੁਹਾਡੇ ਮੈਂ ਹੀ ਹੋਣਾ ਬਾਅਦ ਚ, ਕਿਉਂਕਿ ਇਹਨਾਂ ਨੇ ਤੇ ਵੇਖੋ ਕੰਮ ਇਹਨਾਂ ਨੇ ਆਉਣਾ ਨਹੀਂ, ਕਿਉਂਕਿ ਪਹਿਲਾਂ ਵੀ ਇਹਨਾਂ ਦਾ ਐਮਐਲਏ ਰਹਿ ਚੁੱਕਾ ਤਿੰਨ ਸਾਲ ਪਹਿਲਾਂ, ਮੈਨੂੰ ਵਿਖਾਓ ਕੋਈ ਵਿਕਾਸ ਕੀਤਾ ਹੋਵੇ, ਕੁਛ ਵੀ ਨਹੀਂ।
ਜੀ ਚੌਦਾਂ ਨੰਬਰ। ਜੀ ਜੀ
ਹੁਣ ਵੇਖੋ ਜਿਮਣੀ ਚੋਣ ਨਾ ਹੈਗੀ ਆਈ ਹੈ, ਠੀਕ ਹੈ, ਉਹਦੇ ਵਿੱਚ ਵੇਖੋ ਹੁਣ ਪੁੱਬਾਂ ਭਾਰ ਲੱਗੀਆਂ ਸਾਰੀਆਂ ਸਰਕਾਰਾਂ ਦਵਾ ਦਵ। ਪਹਿਲਾਂ ਕੰਮ ਕਰ ਲੈਂਦੇ ਨਾ ਇੰਨਾ ਮਤਲਬ ਹੋਣਾ ਪੈਣੇ ਤਰਫੋਂ ਪਿੱਛੇ ਨਾ ਵੱਜਦੀ ਕਿਤੇ, ਹਨਾ। ਸਮਝ ਨਹੀਂ ਲੱਗਦੀ ਕਿਉਂ ਇਸ ਤਰ੍ਹਾਂ ਕਰਦੇ ਆ।
ਜੀ। ਭਾਈ ਸਾਹਿਬ ਜੀ, ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹਾਂਗਾ ਕਿ ਹੁਣ ਜਿਹੜੀਆਂ ਬਾਕੀ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ, ਤੁਹਾਡੇ ਸਮੇਤ ਪਾਰਟੀਆਂ, ਉਹਨਾਂ ਦਾ ਜੋ ਤੁਹਾਡੇ ਪ੍ਰਤੀ ਚੋਣ ਪ੍ਰਚਾਰ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਪ੍ਰਚਾਰ ਤੁਹਾਡੇ ਖਿਲਾਫ ਕੀਤਾ ਜਾ ਰਿਹਾ।
ਦੇਖੋ, ਮੈਂ ਇੱਕੋ ਗੱਲ ਕਰਨਾ ਚਾਹੁੰਦਾ, ਇਨਸਾਨੀਅਤ ਨੂੰ ਕਿਤੇ ਨਾ ਕਿਤੇ ਆਪਾਂ ਪਹਿਲ ਦੇ ਆਧਾਰ ਤੇ ਰੱਖਣਾ ਚਾਹੀਦਾ।
ਜੀ ਜੀ
ਇਹ ਜਿੰਨੀਆਂ ਵੀ ਪਾਰਟੀਆਂ ਸਾਰੀਆਂ ਸਰਮਾਏਦਾਰ ਪਾਰਟੀਆਂ, ਬੜੀਆਂ ਹੰਡੀਆਂ ਪਾਰਟੀਆਂ, ਬੜਾ ਇਹਨਾਂ ਕੋਲ ਧਨ ਦੌਲਤ ਆ।
ਜੀ ਜੀ
ਮੈਂ ਤੇ ਇੱਕ ਨਿੱਕਾ ਜਿਹਾ ਦੁਕਾਨਦਾਰ ਹਾਂ ਤੇ ਮੈਂ ਤਾਂ ਸਮਝੋ ਕਿ ਗੁਰੂ ਦਾ ਓਟ ਆਸਰਾ ਲੈ ਕੇ ਚੱਲਾਂ ਵਾਂ।
ਜੀ
ਮੇਰੇ ਕੋਲ ਇੰਨੀ ਕੋਈ ਸਮਰੱਥਾ ਤੇ ਹੈ ਨਹੀਂ ਕਿ ਮੈਂ ਨਾ ਖੁੱਲ੍ਹਾ ਖਰਚਾ ਕਰ ਪਾਵਾਂ, ਮੈਂ ਗੱਡੀਆਂ ਤੇਲ ਹੀ ਪਵਾਉਣ ਜੋਗਾ ਬਸ, ਉਹ ਵੀ ਸੰਗਤਾਂ ਹੀ ਪਵਾ ਕੇ ਦੇ ਰਹੀਆਂ, ਹਨਾ।
ਜੀ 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 ਜੀ
ਤੇ ਮੈਂ ਸੰਗਤਾਂ ਦਾ ਹੀ ਧੰਨਵਾਦ ਕਰਦਾ ਮੈਂ, ਜਿਹੜਾ ਕਿ ਮੇਰਾ ਗੱਡੀਆਂ ਤੇਲ ਤੂਲ ਦਾ ਜਿਹੜਾ ਪਵਾ ਦਿੰਦੇ ਖਰਚੇ, ਹੋਰ ਬੋਰਡ ਬਾੜ ਦਾ ਕਹਿ ਲਓ, ਆਪਣੇ ਪੋਸਟਰ ਪਾਸਟਰ ਸਾਰਾ ਕਰਦੀ ਹੈ ਵੀ ਮੈਂ ਧੰਨਵਾਦ ਵੀ ਕਰਦਾ ਵਾਂ ਤੇ ਉਹਨਾਂ ਅੱਗੇ ਅਪੀਲ ਵੀ ਕਰਦਾ, ਇਹ ਜਿਹੜੀ ਲੜਾਈ ਹੈ ਤੁਹਾਡੀ ਲੜਾਈ ਹੈ, ਮੈਂ ਇਕੱਲਾ ਨਹੀਂ ਲੜ ਸਕਦਾ, ਕਿਉਂਕਿ ਮੈਂ ਪਿੱਛੋਂ ਬੈਕਗ੍ਰਾਉਂਡ ਕੋਈ ਮੇਰਾ ਰਾਜਨੀਤਿਕ ਨਹੀਂ ਹੈਗਾ, ਮੈਂ ਇੱਕ ਸਧਾਰਨ ਜਿਹੇ ਪਰਿਵਾਰ ਤੋਂ ਹਾਂ।
ਜੀ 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 ਜੀ।
ਮੈਂ ਤੇ ਤੁਹਾਡੇ ਮਾਧਿਅਮ ਲਈ ਇਹੋ ਸੰਦੇਸ਼ ਦੇਣਾ ਚਾਹੁੰਦਾ ਵਾਂ, ਚਾਹੇ ਪੰਜਾਬ ਦੀਆਂ ਸੰਗਤਾਂ ਹੋਣ, ਚਾਹੇ ਬਾਹਰ ਦੀਆਂ ਸੰਗਤਾਂ ਹੋਣ, ਚਾਹੇ ਵਿਦੇਸ਼ ਦੀਆਂ ਹੋਣ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿੰਨੇ ਵੀ ਤੁਹਾਡੇ ਭੈਣ ਭਰਾ ਤਰਨਤਾਰਨ ਹਲਕੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਬੇਨਤੀ ਜ਼ਰੂਰ ਕਰੋ ਕਿ ਮਨਦੀਪ ਸਿੰਘ ਤੁਹਾਡੇ ਕੋਲ ਸਿਰਫ ਇੱਕੋ ਚੀਜ਼ ਮੰਗਦਾ ਪਿਆ, ਚੌਦਾਂ ਨੰਬਰ ਬਾਲਟੀ ਦੇ ਨਿਸ਼ਾਨ ਤੇ ਵੋਟਾਂ ਜ਼ਰੂਰ ਪਾਓ, ਕਿਉਂਕਿ ਉਹੋ ਹੀ ਮੇਰੀ ਕਾਮਯਾਬੀ ਹੈ ਤੇ ਤੁਹਾਡੀ ਵੀ ਉਹ ਕਾਮਯਾਬੀ, ਕਿਉਂਕਿ ਇਹਦੇ ਵਿੱਚ ਮੈਂ ਨਹੀਂ ਜਿੱਤਣਾ, ਇੱਥੇ ਖਾਲਸਾ ਪੰਥ ਨੇ ਜਿੱਤਣਾ। ਇੱਥੇ ਪੰਥ ਦੀ ਲੜਾਈ ਹੋ ਗਈ ਹੁਣ, ਇੱਕ ਪਾਸੇ ਦਿੱਲੀ ਖਲੋਤੀ, ਇੱਕ ਪਾਸੇ ਪੰਥ ਖਲੋਤਾ।
ਉਹਨਾਂ ਦੇ ਮਕਸਦ ਕੁਝ ਹੋਰ ਨੇ, ਤੁਸੀਂ ਸੰਗਤ ਨੂੰ ਸਹੀ ਸਹੀ ਦੱਸੋ ਕਿ ਆਪਣਾ ਮਕਸਦ ਕੀ ਹੈ ਸਤਾਈ ਤੱਕ ਵੀ।
ਦੇਖੋ, ਮੇਰਾ ਮਕਸਦ ਇੱਕੋ ਹੈ ਜੀ, ਆਪਾਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ, ਆਪਾਂ ਖਾਲਸਾ ਰਾਜ ਲਿਆਉਣਾ ਚਾਹੁੰਦੇ ਹਾਂ।
ਹਾਂ ਜੀ
ਇਹ ਜੋ ਮਰਜ਼ੀ ਪ੍ਰਚਾਰ ਕਰੀ ਜਾਣ।
ਜੀ
ਵੇਖੋ, ਮੇਰੀ ਅੱਜ ਉਮਰ ਚਾਲੀ ਸਾਲ ਦੇ ਲਾਗੇ ਛਾਗੇ ਹੋਣ ਲੱਗੀ, ਮੇਰੇ ਤੇ ਇੱਕ ਪਰਚਾ ਨਹੀਂ ਹੈ, ਕੋਈ ਐਫ ਆਰ ਆਈ ਨਹੀਂ ਹੈ, ਕੋਈ ਮੈਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ।
ਜੀ
ਮੇਰੇ ਮੇਰੇ ਤੋਂ ਕਿ ਮੇਰਾ ਦੂਜਾ ਬ੍ਰਦਰ ਵੀ ਮੇਰੇ ਨਾਲ ਹੀ ਹੈ, ਉਹ ਵੀ ਮੇਰੇ ਨਾਲ ਚੱਲਦਾ ਪਿਆ, ਉਹ ਤੇ ਵੀ ਵਿਖਾਓ ਕੋਈ ਪਰਚਾ ਨਹੀਂ, ਹਨਾ।
ਜੀ
ਜਿਹੜਾ ਇਹ ਮੇਰੇ ਖਿਲਾਫ ਪ੍ਰਚਾਰ ਕਰਦੇ ਪਏ, ਇਹ ਇਹਨਾਂ ਦੀਆਂ ਗਲਤੀਆਂ ਵਾ।
ਜੀ
ਜਿਹੜਾ ਉਹ ਪ੍ਰਚਾਰ ਕਰਦੇ ਪਏ ਕਿ ਉਹ ਇੱਕ ਇਸ ਤਰ੍ਹਾਂ ਵਾ, ਇਸ ਤਰ੍ਹਾਂ ਜੋ ਵੀ ਕਹਿੰਦੇ ਪਏ, ਚਲੋ ਇਹ ਜੋ ਮਰਜ਼ੀ ਕਹੀ ਜਾਣ, ਸੰਗਤਾਂ ਨੂੰ ਥੱਲੇ ਪਤਾ ਗਰਾਊਂਡ ਲੈਵਲ ਤੇ ਪਰਿਵਾਰ ਕਿੱਦਾਂ ਦਾ, ਪਰਿਵਾਰ ਕੀ ਕਰਨ ਆਇਆ।
ਜੀ
ਮੈਂ ਆਪਣੇ ਬੱਚੇ ਛੱਡ ਕੇ ਆਇਆ ਜੀ ਘਰ ਦੇ ਵਿੱਚ, ਕਿਹਦੇ ਵਾਸਤੇ?
ਜੀ।
ਸੰਗਤਾਂ ਵਾਸਤੇ।
ਸੰਗਤਾਂ।
ਤੇ ਜੇ ਸੰਦੀਪ ਸਿੰਘ ਨੇ ਕੁਰਬਾਨੀ ਕੀਤੀ, ਕਿਹਦੇ ਵਾਸਤੇ ਕੀਤੀ? ਪੰਥ ਵਾਸਤੇ ਕੀਤੀ ਹੈ ਜੀ। ਤੇ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਅਸੀਂ ਪੰਥ ਵਾਸਤੇ ਆਏ ਆ, ਅਸੀਂ ਵਿਖਾਵਾ ਨਹੀਂ ਕਰਦੇ ਪਏ।
ਜੀ।
ਅਸੀਂ ਇਹ ਨਹੀਂ ਕਹਿੰਦੇ ਪਏ ਕਿ ਸਾਨੂੰ ਮਤਲਬ ਕਿ ਇਹਨਾਂ ਵਾਂਗੂ ਰਾਜਨੀਤੀ ਕਰਨੀ ਹੈ। ਜਦੋਂ ਸੰਦੀਪ ਸਿੰਘ ਨੂੰ ਜਦੋਂ ਅਹ, ਕਿਹਾ ਸੀ ਨਾ ਕਿ ਸੰਦੀਪ ਸਿੰਘ ਤੇਰੇ ਬਾਰੇ ਯਾਰ ਉਹ ਮਤਲਬ ਐਲਾਨ ਕਰਦੇ ਪਏ ਕਿ ਜਿਮਨੀ ਚੋਣ ਲੜੋ, ਸੰਦੀਪ ਸਿੰਘ ਕਹਿੰਦਾ ਦੇਖੋ ਇਸ ਤਰ੍ਹਾਂ ਜੇ ਮੈਂ ਇਹਨੂੰ ਸੰਗਤਾਂ ਜਿਤਾ ਵੀ ਦੇਣਗੀਆਂ, ਮੈਨੂੰ ਪਤਾ ਸੰਗਤਾਂ ਦਾ ਬੜਾ ਪਿਆਰ ਆ ਮੇਰੇ ਨਾਲ, ਪਰ ਕਹਿੰਦਾ ਮੈਂ ਜਿੱਤ ਕੇ ਕਰਾਂਗਾ ਕਿ ਜੇ ਸੰਗਤਾਂ ਦੇ ਮੈਂ ਕੰਮ ਹੀ ਨਹੀਂ ਥੱਲੇ ਕਰਾ ਪਾਇਆ। ਕਹਿੰਦਾ ਮੈਂ ਨਾ ਆਪਾਂ ਸੇਵਾ ਕਰਨੀ ਜਾ ਕੇ। ਫਿਰ ਉਹ ਡਿਊਟੀ ਜਾ ਕੇ ਮੇਰੀ ਲਾਈ ਮਨਦੀਪ ਸਿੰਘ ਦੀ, ਕਹਿੰਦਾ ਤੁਸੀਂ ਜਾ ਕੇ ਸੰਗਤਾਂ ਦੀ ਸੇਵਾ ਕਰੋ। ਫਿਰ ਮੈਂ ਪਿੰਡਾਂ ਪਿੰਡਾਂ ਜਦੋਂ ਪ੍ਰਚਾਰ ਕਰਨ ਜਾ ਰਿਹਾ, ਸੰਗਤਾਂ ਵੀ ਇੱਕੋ ਗੱਲ ਕਹਿ ਰਹੀਆਂ ਕਿ ਤੁਸੀਂ ਘਰੇ ਬੈਠੋ, ਤੁਹਾਡੇ ਬੱਚੇ ਛੋਟੇ ਛੋਟੇ ਆ, ਅਸੀਂ ਆਪੇ ਸਾਰਾ ਕੁਝ ਵੇਖਾਂਗੇ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਤੁਸੀਂ ਜਾ ਕੇ ਆਪਣਾ ਕਾਰੋਬਾਰ ਵੇਖੋ, ਆਪਣੀ ਫੈਮਿਲੀ ਵੇਖੋ, ਜਾ ਕੇ ਇੰਨਾ ਮਤਲਬ ਕੀ ਕਰੋ, ਜਾ ਕੇ ਸਾਰਾ ਆਪਣਾ ਕਾਰੋਬਾਰ ਵੇਖੋ, ਇਹ ਜਿਤਾਉਣਾ ਸਾਡਾ ਕੰਮ ਆ।
ਜੀ।
ਮਤਲਬ ਇੰਨਾ ਉਤਸ਼ਾਹ ਵਾ ਸੰਗਤਾਂ 'ਚ।
ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੋਗੇ? ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਮਿਲ ਰਿਹਾ ਹੈ, ਹੁਣ ਅ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਵੀ ਸਾਥ ਮਿਲ ਰਿਹਾ ਹੈ, ਹੋਰ ਪੰਥਕ ਆਗੂ, ਪੰਥਕ ਪਾਰਟੀਆਂ ਦਾ ਜਿਹੜਾ ਸਾਥ ਮਿਲ ਰਿਹਾ ਹੈ, ਇਹ ਸਾਥ ਇਕੱਠੇ ਹੋ ਕੇ ਸਤਾਈ ਦੇ ਵਿੱਚ ਵੀ ਇਸੇ ਤਰ੍ਹਾਂ ਇਕੱਠੇ ਹੋ ਕੇ ਚੋਣ ਲੜੀ ਜਾਵੇਗੀ ਜੀ?
ਦੇਖੋ, ਮੈਂ ਤੁਹਾਡੇ ਮਾਧਿਅਮ ਇੱਕ ਚੀਜ਼ ਕਹਿਣਾ ਚਾਹੁੰਦਾ, ਚਲੋ ਮੈਂ ਤੇ ਗੁਰੂ ਰਾਮਦਾਸ ਪਾਤਸ਼ਾਹ ਦਾ ਬੜਾ ਸ਼ੁਕਰਾਨਾ ਕਰਦਾ ਵਾਂ ਕਿ ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਗਏ, ਸਾਰੇ ਇੱਕ ਦੂਜੇ ਜਿੰਨੇ ਵੀ ਧੜੇ ਆ ਗਏ ਨੇ, ਸਾਰੇ ਮੇਰਾ ਸਮਰਥਨ ਕਰਦੇ ਪਏ ਨੇ, ਮੈਨੂੰ ਵਧੀਆ ਵੀ ਲੱਗਦਾ ਪਿਆ।
ਜੀ ਜੀ ਜੀ।
ਪਰ ਮੈਂ ਤੁਹਾਡੇ ਮਾਧਿਅਮ ਦੇ ਇੱਕ ਬੇਨਤੀ ਵੀ ਕਰਨਾ ਚਾਹੁੰਦਾ, ਆਪਾਂ ਗਾਂਹ ਦੀ ਵੀ ਕੋਈ ਰਣਨੀਤੀ ਕਰਨੀ ਹੈ ਨਾ, ਕਿਸ ਤਰ੍ਹਾਂ ਦੀ ਵੀ ਹੋਵੇ ਭਾਵੇਂ, ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਾਂਝੇ ਬਹਿ ਕੇ ਇੱਕ ਦੂਜੇ ਦੀਆਂ ਗੱਲਾਂ ਸੁਣੀਏ, ਉੱਤੇ ਕਿੰਤੂ ਪਰੰਤੂ ਨਾ ਹੋਣ, ਆਪਣੇ ਜਿਹੜੇ ਮਤਭੇਦ ਪਿਛਾਣੇ ਛੱਡ ਦੋ, ਜੋ ਵੀ ਕੁਛ ਹੈਗਾ, ਇੱਕ ਪਲੇਟਫਾਰਮ ਥੱਲੇ ਇਕੱਠੇ ਹੋਵੋ, ਤਾਂ ਹੀ ਆਪਾਂ ਕੋਈ ਮੈਦਾਨ ਫਤਿਹ ਕਰ ਪਾਵਾਂਗੇ।
ਭਾਈ ਸਾਹਿਬ ਜੀ, ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਹੈ ਕਿ ਜਿਵੇਂ ਸਾਰਿਆਂ ਨੇ ਪੰਥ ਦਾ ਉਮੀਦਵਾਰ ਤਾਂ ਚੁਣ ਲਿਆ, ਲੇਕਿਨ ਆਪਸੀ ਜਿਹੜਾ ਉਹ ਕਹਿੰਦੇ ਨੇ ਪਰਿਵਾਰ ਦੇ ਵਿੱਚ ਭਾਂਡੇ ਖੜਕਦੇ ਹੁੰਦੇ, ਮੈਨੂੰ ਲੱਗ ਰਿਹਾ ਕਿ ਕੁਝ ਹੈਗਾ ਹਨਾ। ਇਹ ਜ਼ਰੂਰ ਦੱਸਿਓ ਵੀ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੇਖੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਮੈਂ ਵੀ ਪਰਿਵਾਰ ਵਾਲਾ, ਕਿਤੇ ਨਾ ਕਿਤੇ ਭਰਾ ਨਾਲ ਮੇਰੀ ਵੀ ਮਾੜੀ ਮੋਟੀ ਹੋ ਜਾਂਦੀ ਹੈ, ਪਰ ਇਹ ਟੇਬਲ ਤੇ ਬਹਿ ਕੇ ਹੱਲ ਕਰ ਦਿੰਦੇ ਆਪਾਂ, ਜਨਤਕ ਨਹੀਂ ਹੋਣ ਦਿੰਦੇ।
ਜੀ ਜੀ। ਹਾਂਜੀ। ਹਾਂਜੀ। ਹੱਲ ਕਰ। ਜੀ।
ਤੇ ਇਸ ਤਰ੍ਹਾਂ ਹੀ ਪਾਰਟੀ ਵਿੱਚ ਵੀ ਹੈ ਜੀ, ਅਸੀਂ ਇਹ ਕਹਿੰਦੇ ਕਿ ਜੋ ਵੀ ਤੁਹਾਡੇ ਹੱਲ ਹੈ ਨਾ ਬੰਦ ਕਮਰੇ ਵਿੱਚ ਹੋਣ, ਉੱਥੇ ਬੰਦ ਕਮਰੇ 'ਚ ਹੱਲ ਕਰਕੇ ਬਾਹਰ ਆ ਜਾਓ, ਜਨਤਕ ਨਾ ਕਰੋ ਬਸ।
ਜੀ।
ਉਹਦੇ ਨਾਲ ਕੀ ਹੋਊਗਾ, ਵੇਖੋ ਜਿਹੜੀ ਥੱਲੇ ਆਪਣੇ ਸੰਗਤ ਹੈ ਨਾ, ਉਹ 'ਤੇ ਕਿਤੇ ਨਾ ਕਿਤੇ ਪ੍ਰੈਸ਼ਰ ਗਲਤ ਪੈਂਦਾ, ਯਾਰ ਸਾਡੇ ਨੁਮਾਇੰਦੇ ਇੱਦਾਂ ਕਰਨ ਦੇ ਆ ਤੇ ਆਪਾਂ ਕੀ ਥੱਲੇ ਕਰੀਏ।
ਜੀ। ਜੀ।
ਇਹ ਚੀਜ਼ਾਂ ਵੱਲ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਵਾ, ਜ਼ਰੂਰੀ ਵੀ ਹੈ, ਮੈਂ ਤੇ ਇਸ ਚੀਜ਼ ਨੂੰ ਕਹਿੰਦਾ ਵਾਂ।
ਜਿਹੜੇ ਸੰਵਿਧਾਨ ਨੂੰ ਮੰਨਦੇ ਆ, ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ ਉਹਨਾਂ ਨੂੰ ਸੁਧਾਰ ਘਰ 'ਚ ਭੇਜਿਆ ਜਾਵੇ, ਇਹ ਬਾਜਵਾ ਸਾਹਿਬ ਨੇ ਕਿਹਾ, ਤੁਸੀਂ ਉਹਨਾਂ ਨੂੰ ਕੋਈ ਉੱਤਰ ਦੇਣਾ ਚਾਹੋਗੇ?
ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੈਂ ਸੰਵਿਧਾਨ ਨੂੰ ਕਦੋਂ ਕਿਹਾ ਮੈਂ ਨਹੀਂ ਮੰਨਦਾ? ਮੈਂ ਤਾਂ ਮੰਨਦਾ ਵਾਂ, ਮੇਰੇ ਮੂੰਹੋਂ ਕਦੋਂ ਸੁਣਿਆ ਮੈਂ ਨਹੀਂ ਮੰਨਦਾ? ਮੈਂ ਤਾਂ ਮੰਨਦਾ ਵਾਂ, ਮੈਂ ਅੱਜ ਵੀ ਕਹਿੰਦਾ ਮੰਨਦਾ ਮੰਨਦਾ ਸੰਵਿਧਾਨ ਨੂੰ ਭਾਜੀ।
ਸੰਵਿਧਾਨ ਨੂੰ ਮੰਨਦੇ। ਹਾਂਜੀ ਹਾਂਜੀ।
ਮੈਂ ਜੇ ਸੰਵਿਧਾਨ ਨੂੰ ਨਾ ਮੰਨਦਾ ਹੋਵਾਂ ਤੇ ਮੈਂ ਮਾਨਯੋਗ ਕੋਰਟ ਕੋ ਕਿਉਂ ਜਾਵਾਂ ਸੰਨੀ ਵਾਸਤੇ?
ਜੀ।
ਮਾਨਯੋਗ ਕੋਰਟ ਤੋਂ ਹੀ ਜਾਣਾ ਪਿਆ।
ਜੀ।
ਜੋ ਸਾਡਾ ਪ੍ਰੋਸੈਸ ਆ ਹਨਾ, ਅਸੀਂ ਉੱਥੋਂ ਹੀ ਚੱਲਾਂਗੇ।
ਬਿਲਕੁਲ।
ਮੈਂ ਹੁਣ ਘਰੋਂ ਬੈਠਾ ਕਹੀ ਜਾਵਾਂ ਕਿ ਨਹੀਂ ਤੁਸੀਂ ਇੱਦਾਂ ਕਰ ਦਿਓ, ਤੁਸੀਂ ਇੱਦਾਂ ਕਰ ਦਿਓ, ਇਹ ਚੀਜ਼ ਵੇਖੋ ਕਿਤੇ ਨਾ ਕਿਤੇ ਗਲਤ ਹੈ।
ਜੀ। ਜੀ।
ਇਹ ਚੀਜ਼ ਮੇਰੇ ਮਨ ਦੇ ਵਿੱਚ ਨਾ ਅੱਜ ਹੈਗੀ ਨਾ ਕੱਲ੍ਹ ਹੈਗੀ, ਕਦੀ ਵੀ ਨਹੀਂ ਹੋਣੀ। ਸੰਵਿਧਾਨ ਨੂੰ ਵੇਖੋ, ਆਪਾਂ ਸੰਵਿਧਾਨ ਨੂੰ ਅੱਗੇ ਰੱਖ ਕੇ ਇਲੈਕਸ਼ਨ ਲੜਦੇ ਪਏ ਹਾਂ।
ਜੀ।
ਤੇ ਜੇ ਮੈਂ ਅੱਜ ਕਹਿੰਦਾ ਸੰਵਿਧਾਨ ਨੂੰ ਨਹੀਂ ਮੰਨਦਾ ਵਾ ਤਾਂ ਫਿਰ ਮੈਂ ਗਲਤ ਆ ਭਾਜੀ।
ਮੈਂ ਸੰਗਤਾਂ ਦਾ ਭਲਾ ਕਰਨ ਆਇਆ। ਇਹ ਸਾਰੇ ਹੀ ਇੱਕ ਹਿਸਾਬ ਨਾਲ ਸੰਵਿਧਾਨ ਨੂੰ ਮੰਨਦੇ ਤੇ ਫੇਰ ਹੀ ਭਲਾ ਕਰਨ ਆਉਂਦੇ ਵੇ। ਉਹ ਚੀਜ਼ ਭਾਈ ਸਾਡੇ 'ਚ ਜ਼ਰੂਰ ਭਾਜੀ ਸੰਵਿਧਾਨ ਨੂੰ ਮੰਨ ਕੇ ਸਾਰੇ ਕੰਮ ਹੋਣੇ ਆ ਜੀ ਇਹ ਚੀਜ਼ ਦੇ ਵਿੱਚ।
ਕਿਉਂਕਿ ਇਹ ਇੱਕ ਵਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਹੋਣਾ ਨੇ ਕਿਹਾ ਸੀ, ਸ਼ਾਇਦ ਉਸ ਗੱਲ ਨੂੰ ਵੀ ਪਾਰਟੀਆਂ ਦੇ ਵੱਲੋਂ ਪ੍ਰਚਾਰਿਆ ਜਾ ਰਿਹਾ ਕਿ ਉਹ ਕਹਿੰਦੇ ਸੀ ਅਸੀਂ ਨਹੀਂ ਮੰਨਦੇ, ਇਸ ਤੇ ਕੁਝ ਕਹਿਣਾ ਚਾਹੋਗੇ?
ਦੇਖੋ, ਇਹਦੇ ਬਾਰੇ ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦਾ ਜੀ।
ਕਿਵੇਂ ਦੀ ਹਵਾ ਬਣ ਰਹੀ ਹੈ ਇਸ ਵਕਤ ਮਨਦੀਪ ਸਿੰਘ ਖਾਲਸਾ ਜੀ?
ਹਵਾ ਬੜੀ ਕਿਰਪਾ ਜੀ ਗੁਰੂ ਸਾਹਿਬ ਦੀ, ਮਤਲਬ ਹਵਾ ਹੀ ਇੱਕ ਤਰਫ ਹੋਈ ਵੀ।
ਕੀ ਬਾਤ ਹੈ ਜੀ।
ਮਤਲਬ ਤੁਸੀਂ ਨੋਟ ਕਰਦੇ ਹੋਗੇ, ਗੱਡੀਆਂ ਜਾਂਦੇ ਮਤਲਬ ਹੱਥ ਜੋੜਦੇ ਪਏ, ਇੰਨਾ ਪਿਆਰ ਮਿਲਦਾ ਕਿਤੇ?
ਕੀ ਬਾਤ ਹੈ।
ਮੈਂ ਕੋਈ ਰੁਪਈਆ ਨਹੀਂ ਕਿਸੇ ਨੂੰ ਦਿੰਦਾ, ਮੈਂ ਕੋਈ ਲਾਲਚ ਨਹੀਂ ਦਿੰਦਾ। ਮੈਂ ਸਿੱਧੀਆਂ ਗੱਲਾਂ ਕਰਾਂ ਠੋਕ ਕੇ ਕਿ ਬਈ ਮੈਂ ਤੁਹਾਡੇ ਕੰਮ ਕਰਨ ਆਇਆ, ਜੇ ਮੈਂ ਕੋਈ ਤੁਹਾਨੂੰ ਲੋਲੀਪੌਪ ਨਹੀਂ ਲਾਉਣ ਆਇਆ ਕਿ ਮੈਂ ਤੁਹਾਡੇ ਅਕਾਊਂਟ 'ਚ ਬੀਬੀਆਂ ਹਜ਼ਾਰ ਹਜ਼ਾਰ ਰੁਪਈਆ ਪਾਵਾਂਗਾ, ਮੈਂ ਤੁਹਾਨੂੰ ਬੱਸਾਂ ਦੇ ਸ- ਇਹ ਕੁਛ ਕਰ ਦਾਂਗਾ। ਇਹ ਝੂਠੇ ਲਾਰੇ ਮੈਂ ਕਦੀ ਨਹੀਂ ਲਾਉਣੇ। ਜੋ ਗਰਾਊਂਡ ਤੇ ਕੰਮ ਹੈ, ਕੰਮ ਕਿਹੜਾ ਵਾ? ਨਸ਼ਾ ਮੁਕਤ ਕਰਨਾ। ਜਿਹੜੀਆਂ ਸਰਕਾਰਾਂ ਝੂਠੀਆਂ, ਇਹਨਾਂ ਨੇ ਕੀ ਕਰ ਲਿਆ ਵਾ, ਇਹ ਮੁੱਦਾ ਬਣਾ ਲਿਆ ਕਿ ਆਪਾਂ ਨਸ਼ਾ ਨਹੀਂ ਖਤਮ ਕਰਨਾ, ਆਪਾਂ ਇਲੈਕਸ਼ਨ ਲੜਨੀ ਇਸ ਮੁੱਦੇ ਉੱਤੇ। ਹਰ ਵਾਰੀ ਬੇਅਦਬੀ ਦਾ ਇਹਨਾਂ ਨੇ ਕਿਹਾ ਕਾਨੂੰਨ ਬਣਾਵਾਂਗੇ, ਉਹ ਬਣਾਉਣਾ ਨਹੀਂ, ਆਪਾਂ ਇਲੈਕਸ਼ਨ ਲੜਨੀ ਇਸ ਮੁੱਦੇ ਉੱਤੇ। ਯਾਰ ਪੰਜਾਬ ਦੇ ਹੱਲ ਕਰੋ ਯਾਰ, ਤੁਸੀਂ ਸੱਤਾ ਮਾਣ ਚੁੱਕੇ ਜੇ, ਸੱਤਾ ਵਿੱਚ ਵੀ ਜੇ ਤੁਸੀਂ ਮੁੱਦੇ ਕਿਉਂ ਨਹੀਂ ਹੱਲ ਕਰਦੇ? ਜਦੋਂ ਸੱਤਾ ਤੋਂ ਕੁਰਸੀਆਂ ਖਿਸਕ ਜਾਂਦੀਆਂ ਨੇ, ਉਦੋਂ ਉਸ ਤੋਂ ਬਾਅਦ ਕਿਤੇ ਆਪਾਂ ਹੱਲ ਕਰਾਂਗੇ। ਯਾਰ ਪਹਿਲਾਂ ਕਿਉਂ ਨਹੀਂ ਕਰਦੇ ਤੁਸੀਂ? ਜਨਤਾ ਨੂੰ ਥੱਲੇ ਬੇਵਕੂਫ ਬਣਾ ਰਹੇ ਜੇ। ਪਰ ਜਨਤਾ ਹੁਣ ਬੇਵਕੂਫ ਨਹੀਂ ਬਣਨ ਲੱਗੀ, ਜਨਤਾ ਬਹੁਤ ਸਿਆਣੀ ਹੈ ਜੀ।
ਭਾਈ ਸਾਹਿਬ ਜੀ, ਆਖਰੀ ਸਵਾਲ ਵੀ ਆ, ਪਿੰਡਾਂ ਦੇ ਵਿੱਚ ਜਾਂਦੇ ਹੋ, ਲੋਕ ਗੁਰੂ ਦਾ ਬਾਣਾ ਵੇਖ ਕੇ ਪਿਆਰ ਕਰਦੇ ਆ, ਦਿੰਦੇ ਹੁੰਦੇ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਗੁਰੂ ਦੇ ਬਾਣੀ ਤੇ ਬਾਣੇ ਨਾਲ ਆਪਾਂ ਜੁੜਨਾ ਹੈ ਤੇ ਆਪਸੀ ਭਾਈਚਾਰਕ ਸਾਂਝ ਜਿਹੜੀ ਹੈ ਉਹ ਕਦੀ ਵੀ ਜਿਹੜੀ ਹੈ ਮਤਲਬ ਕਿ ਉਹ ਭੰਗ ਨਾ ਹੋਵੇ, ਆਪਾਂ ਆਪਸੀ ਭਾਈਚਾਰਕ ਸਾਂਝ ਵੀ ਬਣਾਈ ਰੱਖਣੀ। ਅਜਿਹਾ ਹੋਕਾ ਦੇਣ ਲੱਗੇ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ?
ਵੇਖੋ, ਜਿਹੜਾ ਇਹੋ ਜਿਹਾ ਹੋਕਾ ਨਾ ਭਾਜੀ, ਮਤਲਬ ਮੈਨੂੰ ਸੱਚੀ ਪੁੱਛੋ ਦੇਣਾ ਹੀ ਨਹੀਂ ਪੈਂਦਾ ਪਿਆ। ਉਹ ਸੰਗਤਾਂ ਇੰਨਾ ਮਤਲਬ ਪਿਆਰ ਕਰਦੀਆਂ ਪਈਆਂ, ਮੈਨੂੰ ਇਹ ਚੀਜ਼ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਬਾਤ ਹੈ ਜੀ। ਲੋੜ ਨਹੀਂ ਪੈਂਦੀ।
ਉਹ ਪਤਾ ਕੀ ਕਹਿੰਦੇ, ਭਾਈ ਤੁਹਾਡੇ ਧੰਨ ਭਾਗ ਦੀ ਦਰਸ਼ਨ ਦੇਣ ਆਏ ਸਾਨੂੰ। ਮੈਂ ਕਹਿੰਦਾ ਨਹੀਂ, ਮੈਂ ਤੁਹਾਡੇ ਦਰਸ਼ਨ ਕਰਨ ਆਇਆ ਸੰਗਤਾਂ ਦੇ, ਮੌਕਾ ਮਿਲਿਆ ਮੈਨੂੰ ਸੇਵਾ ਦਾ।
ਮਿਲਿਆ, ਕਿਆ ਬਾਤ ਹੈ।
ਤੇ ਮੈਨੂੰ ਕਹਿੰਦੇ ਤੁਸੀਂ ਨਾ ਉਹ ਪਿੰਡਾਂ 'ਚ ਰੱਬ ਦਾ ਵਾ, ਤੁਹਾਡੇ ਹੱਥ ਜੋੜਦੇ ਆ। ਤੇ ਮੈਂ ਕਿਹਾ ਨਹੀਂ, ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲੋ, ਮੈਨੂੰ ਸੰਦੀਪ ਸਿੰਘ ਦਾ ਆਦੇਸ਼ ਹੈ ਇਸ ਚੀਜ਼ ਦਾ ਕਿ ਜਾ ਕੇ ਸੇਵਾ ਕਰਨੀ ਆ। ਪਰ ਕਹਿੰਦਾ ਨਹੀਂ, ਆਪਣਾ ਪਰਿਵਾਰ ਵੇਖੋ, ਤੁਹਾਡੇ ਬੱਚੇ ਛੋਟੇ ਨੇ, ਤੁਸੀਂ ਪੰਥ ਦੇ ਲੇਖੇ ਬਹੁਤ ਵੱਡੀ ਕੁਰਬਾਨੀ ਅੱਗੇ ਦੇ ਚੁੱਕੇ ਜੇ। ਇੱਕ ਭਰਾ ਤੁਹਾਡਾ ਜੇਲ੍ਹ 'ਚ ਹੈ, ਇੱਕ ਭਰਾ ਹੁਣ ਦੀ ਚੋਣ ਇਲੈਕਸ਼ਨ ਹੈ, ਤੁਹਾਡਾ ਕਾਰੋਬਾਰ ਸਾਰਾ ਪਿੱਛੋਂ ਠੱਪ ਹੋ ਚੁੱਕਾ ਵਾ, ਬੱਚੇ ਡਿਸਟਰਬ ਹੋ ਚੁੱਕੇ, ਤੁਸੀਂ ਪਰਿਵਾਰ ਵੇਖੋ।
ਜੀ ਜੀ
ਫਿਰ ਵੀ ਮੈਂ ਹੱਥ ਜੋੜ ਕੇ ਗਿਆ, ਮੈਂ ਕਿਹਾ ਨਹੀਂ, ਜੋ ਸੰਦੀਪ ਸਿੰਘ ਨੇ ਕਿਹਾ ਆਪਾਂ ਉਹ ਕਰਨਾ ਜੀ। ਸੰਦੀਪ ਸਿੰਘ ਨੇ ਕਿਹਾ ਸੰਗਤ ਦੀ ਸੇਵਾ ਕਰਨੀ ਤਾਂ ਸੇਵਾ ਜ਼ਰੂਰ ਕਰਨੀ ਜੀ, ਕਿਸੇ ਵੀ ਹਾਲਤ 'ਚ ਕਰਨੀ ਪਵੇ ਕਰਾਂਗੇ।
ਜਿੱਤਣ ਤੋਂ ਬਾਅਦ ਵੀ ਸੁਭਾਅ ਉਹਦੇ ਵਿੱਚ ਕੋਈ ਵੀ ਬਦਲਾਵ ਨਹੀਂ ਆਏਗਾ, ਜਿੱਤਣ ਤੋਂ ਬਾਅਦ ਵੀ ਮਨਦੀਪ ਸਿੰਘ ਖਾਲਸਾ ਜੀ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ?
ਮੈਂ ਤੁਹਾਡੇ ਮਾਧਿਅਮ ਨਾਲ ਕਹਿ ਵੀ ਦਿੰਦਾ, ਜਿਹੜਾ ਮੈਨੂੰ ਐਮਐਲਏ ਕਹਿ ਕੇ ਬੁਲਾਏਗਾ ਮੈਂ ਉਹਨੂੰ ਨਹੀਂ ਬੁਲਾਵਾਂਗਾ, ਤੇ ਜਿਹੜਾ ਕਹੇਗਾ ਮਨਦੀਪ ਸਿੰਘ ਇੱਧਰ ਆ ਗੱਲ ਸੁਣ ਤੂੰ ਮੇਰਾ ਭਰਾ ਵਾ, ਉਹਨੂੰ ਮੈਂ ਹਾਂ ਜੱਫੀ ਪਾ ਕੇ ਮਿਲੂੰਗਾ। ਜਿਹੜਾ ਸਾਈਕਲ ਤੇ ਆਊਗਾ ਉਹਨੂੰ ਮੈਂ ਘੁੱਟ ਕੇ ਜੱਫੀ ਪਾਊਂਗਾ, ਕਾਰ ਵਾਲੇ ਨੂੰ ਭਾਵੇਂ ਬਾਅਦ ਚੋਂ ਮਿਲਾਂਗਾ।
ਪਰ ਜਿਹੜਾ ਸਾਈਕਲ ਦੇ ਮੈਂ ਜੱਫੀ ਪਾ ਕੇ ਘੁੱਟ ਕੇ ਮੈਨੂੰ, ਕਿਉਂ ਕਿ ਯਾਰ ਮੈਂ ਉਹ ਸਮਾਂ ਵੇਖਿਆ, ਮੈਂ ਆਪਣੇ ਪਿੰਡੇ ਤੇ ਹੰਢਾਇਆ ਵਾ ਕਿ ਉਹ ਸਮਾਂ ਕਿੱਦਾਂ ਦਾ ਹੁੰਦਾ। ਮੈਨੂੰ ਐਮਐਲਏ ਕੋਈ ਨਾ ਕਵੇ, ਮੈਂ ਪਹਿਲਾਂ ਤੁਹਾਡੇ ਮਾਧਿਅਮ ਹੀ ਕਹਿਣਾ, ਜਿਹੜਾ ਕਹੇਗਾ ਮਨਦੀਪ ਗੱਲ ਸੁਣ ਇੱਧਰ ਆ, ਸਾਡੇ ਨਾਲ ਬਹਿ ਤੇ ਉੱਥੇ ਬੈਠਾ, ਜਾਂ ਕਹੇਗਾ ਐਮਐਲਏ ਸਾਹਿਬ ਇੱਧਰ ਆਓ ਨਾ, ਇਹ ਨਹੀਂ ਬਰਦਾਸ਼ਤ ਕਰਨਾ। ਮੈਂ ਤੁਹਾਡੇ ਵਰਗਾ ਵਾਂ ਯਾਰ, ਮੈਨੂੰ ਇਹ ਚੀਜ਼ ਨਾ ਜਤਾਓ। ਇਹ ਜਤਾਓਗੇ ਨਾ ਫਿਰ ਕਿਤੇ ਨਾ ਕਿਤੇ ਬੰਦੇ 'ਚ ਉਹ ਈਗੋ ਜਿਹੀ ਨਹੀਂ ਆ ਜਾਂਦੀ, ਉਹ ਮੇਰੇ 'ਚ ਨਾ ਆਵੇ ਭਰਾਵਾ, ਰੱਬ ਦਾ ਵਾਸਤੇ ਇਹ ਚੀਜ਼ ਨਾ ਲਿਆਇਓ ਮੈਨੂੰ ਬਸ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ।